ਸੋਚ ਸਮਝ ਕੇ ਇਸ ਸ਼ਹਿਰ ਦੇ ਵਿੱਚ ਵੜਿਓ, ਕਿਉਂਕਿ ਹੁਣ Mohali ਦੇ ਵਿੱਚ ਵੀ Chandigarh ਵਾਲੇ ਰੂਲ ਚੱਲਣ ਵਾਲੇ ਨੇ। ਦਰਅਸਲ Chandigarh ਤੋਂ ਬਾਅਦ ਹੁਣ Mohali ਦੇ ਵਿੱਚ ਵੀ ਲੋਕਾਂ ਦੇ ਈ ਚਲਾਨ ਹੋਣਗੇ। ਜੇਕਰ ਕੋਈ ਟ੍ਰੈਫਿਕ ਨਿਯਮ ਤੋੜਦਾ ਹੈ ਤਾਂ ਚਲਾਨ ਉਸ ਦੇ ਦੱਸਦੇ ਕਿ ਉਸ ਦੀ ਫੋਟੋ ਵੀ ਘਰ ਪਹੁੰਚ ਜਾਵੇਗੀ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ Mohali ਦੇ ਵਿੱਚ ਇੱਕੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣੇ ਸਿਟੀ ਸਰਵੀਲੈਂਸ ਸਿਸਟਮ ਤੇ ਟ੍ਰੈਫਿਕ ਮੈਨੇਜਮੈਂਟ ਸਿਸਟਮ ਦਾ ਉਦਘਾਟਨ ਕੀਤਾ। ਉਹਨਾਂ ਨੇ ਦੱਸਿਆ ਹੈਗਾ ਕਿ ਇਹ ਸਾਰੇ ਕੈਮਰੇ ਆਰਟੀਫਿਸ਼ੀਅਲ ਇੰਟੈਲੀਜੈਂਸ A I ਦੇ ਨਾਲ ਲੈਸ ਨੇ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈਗੀ ਹੈ। ਇਸ ਦੇ ਨਾਲ ਹੀ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਇਸ ਦੇ ਬਾਰੇ ਜ਼ਰੂਰ ਦੱਸ ਦਿਓ ਕਿ ਟ੍ਰੈਫਿਕ ਦੀ ਜਿਹੜੀ ਕਿ ਪਾਲਣਾ ਨਹੀਂ ਕਰੇਗਾ, ਉਸ ਦੇ ਘਰੇ ਸਿੱਧਾ ਚਲਾਨ ਜਿਹੜਾ ਕਿ ਆ ਜਾਵੇਗਾ, ਕਿਉਂਕਿ ਅੱਜ ਤੋਂ ਟ੍ਰੈਫਿਕ ਪੁਲਿਸ ਦੀ ਤੀਜੀ ਅੱਖ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਤੇ ਨਜ਼ਰ ਰੱਖੇਗੀ। Mohali ਦੇ ਵਿੱਚ ਅੱਜ ਸ਼ੁਰੂ ਹੋ ਗਿਆ ਹੈਗਾ ਕੈਮਰੇ ਦੇ ਰਾਹੀਂ ਚਲਾਨ ਕੱਟਣ ਦਾ ਕੰਮ। ਪੰਜਾਬ ਸਰਕਾਰ ਦੇ ਵੱਲੋਂ ਕੀਮਤੀ ਜਾਨਾਂ ਬਚਾਉਣ ਦੇ ਲਈ ਇਸ ਉਪਰਾਲੇ ਦੀ ਜਿਹੜੀ ਕਿ ਜਿਹੜੀ ਕਿ ਦੱਸਦੀ ਹੈ ਕਿ ਸਲਾਹੁਤਾ ਵੀ ਕਰਨੀ ਬਣਦੀ ਹੈਗੀ ਹੈ ਵੀ ਪੰਜਾਬ ਸਰਕਾਰ ਲਗਾਤਾਰ ਜੋ ਕੰਮ ਕਿਹਾ ਸੀਗਾ ਉਸ ਦੇ ਉੱਤੇ ਖੜੀ ਹੁੰਦੀ ਨਜ਼ਰ ਆ ਰਹੀ ਹੈ। ਪਹਿਲਾਂ ਨਸ਼ਾ ਤਸਕਰਾਂ ਦੇ ਘਰਾਂ ਨੂੰ ਬੁਲਡੋਜ਼ਰ ਦੇ ਲਾਈ ਬੁਲਡੋਜ਼ਰ ਦੇ ਰਾਹੀਂ ਢਾਇਆ ਗਿਆ ਤੇ ਹੁਣ ਜਿਹੜਾ ਕਿ ਟ੍ਰੈਫਿਕ ਦੇ ਵਿੱਚ ਬਦਲਾਵ ਕੀਤਾ ਗਿਆ ਹੈਗਾ, ਟ੍ਰੈਫਿਕ ਰੂਲਸ ਸਖਤ ਕਰ ਦਿੱਤੇ ਗਏ ਨੇ। ਜਿਵੇਂ ਈ ਚਲਾਨ Chandigarh ਦੇ ਵਿੱਚ ਕੱਟੇ ਜਾਂਦੇ ਸੀਗੇ, ਉਸੇ ਤਰੀਕੇ ਦੇ ਨਾਲ ਹੁਣ Mohali ਦੇ ਵਿੱਚ ਵੀ ਜਿਹੜੇ ਕਿ ਕੱਟੇ ਜਾਣਗੇ। ਮਿੰਟਾਂ ਦੇ ਵਿੱਚ ਚਲਾਨ ਜਿਹੜਾ ਕਿ ਉਹਨਾਂ ਦੇ ਘਰ ਤੱਕ ਪਹੁੰਚ ਜਾਵੇਗਾ। ਦੱਸ ਦਈਏ ਕਿ ਹੁਣ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ, ਧਿਆਨ ਦੇ ਨਾਲ ਗੱਡੀ ਚਲਾਉਣ ਦੀ ਲੋੜ ਹੈ, ਕਿਉਂਕਿ ਜੇਕਰ ਤੁਸੀਂ ਇਸ ਸ਼ਹਿਰ ਦੇ ਵਿੱਚ ਵੜ ਜਾਂਦੇ ਹੋ ਤਾਂ ਸਿੱਧਾ ਤੁਹਾਡਾ ਚਲਾਨ ਵੀ ਕੱਟ ਸਕਦਾ ਹੈ। ਦੱਸ ਦਈਏ ਕਿ ਸੀਐਮ ਭਗਵੰਤ ਮਾਨ ਨੇ ਕਿਹਾ ਹੈਗਾ ਕਿ ਇਸੇ ਤਰਜ਼ ਦੇ ਉੱਤੇ ਹੁਣ ਪਟਿਆਲਾ, ਫਤਿਹਗੜ੍ਹ ਸਾਹਿਬ, ਰੋਪੜ ਤੇ ਲੁਧਿਆਣਾ ਦੇ ਵਿੱਚ ਵੀ ਸਰਵੀਲੈਂਸ ਸਿਸਟਮ ਜਿਹੜਾ ਕਿ ਲਾਇਆ ਜਾਵੇਗਾ। ਤੇ ਮੁੱਖ ਮੰਤਰੀ ਨੇ ਲੋਕਾਂ ਨੂੰ ਸਲਾਹ ਵੀ ਦਿੱਤੀ ਹੈ ਕਿ ਉਹ ਆਪਣੇ ਰਿਸ਼ਤੇਦਾਰਾਂ ਨੂੰ ਵੀ ਸੂਚਿਤ ਕਰ ਦੇਣ ਕਿ ਹੁਣ Mohali ਦੇ ਵਿੱਚ ਕੈਮਰਿਆਂ ਦੇ ਰਾਹੀਂ ਚਲਾਨ ਕੱਟੇ ਜਾ ਰਹੇ ਨੇ। ਇਸ ਦੇ ਨਾਲ ਹੀ ਖੁਦ ਵੀ ਚੌਕਸ ਰਹੋ ਤੇ ਧਿਆਨ ਨਾਲ ਗੱਡੀ ਚਲਾਓ। ਉਹਨਾਂ ਨੇ ਸਪਸ਼ਟ ਕੀਤਾ ਹੈਗਾ ਕਿ ਕੈਮਰੇ ਲਾਉਣ ਦਾ ਉਦੇਸ਼ ਸਿਰਫ ਚਲਾਨ ਕੱਟਣਾ ਜਾਂ ਫਿਰ ਮਾਲੀਆ ਵਧਾਉਣਾ ਨਹੀਂ ਹੈ, ਸਗੋਂ ਸੁਰੱਖਿਆ ਨੂੰ ਯਕੀਨੀ ਬਣਾਉਣਾ। ਇਸ ਮੌਕੇ ਤੇ ਉੱਤੇ ਅਧਿਕਾਰੀਆਂ ਨੇ ਦੱਸਿਆ ਹੈਗਾ ਕਿ ਕੈਮਰੇ ਲੱਗਣ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਚੌਂਤੀ ਲੱਖ ਵਾਹਨ ਜਿਹੜੇ ਕਿ Mohali ਦੇ ਵਿੱਚ ਦਾਖਲ ਹੋਏ ਨੇ। ਇਸ ਦੇ ਵਿੱਚ ਦੋ ਪੁਆਇੰਟ ਚੌਦਾਂ ਲੱਖ ਲੋਕਾਂ ਦੇ ਜਿਹੜਾ ਕਿ ਲੋਕਾਂ ਨੇ ਨਿਯਮਾਂ ਨੂੰ ਤੋੜਿਆ ਹੈਗਾ ਤੇ ਪੁਲਿਸ ਹੁਣ ਉਹਨਾਂ ਦੇ ਘਰੇ ਚਲਾਨ ਜਿਹੜੇ ਕਿ ਭੇਜੇਗੀ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈਗਾ ਕਿ Mohali ਦੇ ਵਿੱਚ ਇਸ ਨਵੀਂ ਪ੍ਰਣਾਲੀ ਦੇ ਤਹਿਤ ਸਤਾਰਾਂ ਮਹੱਤਵਪੂਰਨ ਥਾਵਾਂ ਦੇ ਉੱਤੇ ਤਿੰਨ ਸੌ ਇਕਵੰਜਾ ਕੈਮਰਿਆਂ ਦੀ ਮਦਦ ਲਈ ਜਾਵੇਗੀ। ਚਲਾਨ ਦੀ ਫੋਟੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਦੱਸ ਦੇ ਕਿ ਕਿਹੜੇ ਕਿਹੜੇ ਥਾਵਾਂ ਦੇ ਉੱਤੇ ਜਿਹੜੇ ਕਿ ਚਲਾਨ ਕੱਟੇ ਜਾਣਗੇ, ਉਹਦੀ ਜਿਹੜੀ ਕਿ ਫੋਟੋ ਹੈ ਉਹ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਦੱਸ ਦੇ ਕਿ ਚਲਾਨ ਦੀ ਫੋਟੋ ਸਿੱਧੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਘਰ ਭੇਜੀ ਜਾਵੇਗੀ। ਉਹਨਾਂ ਨੇ ਕਿਹਾ ਹੈਗਾ ਕਿ ਅਮਰੀਕਾ ਦੇ ਵਿੱਚ ਵੀ ਅਜਿਹੇ ਸਿਸਟਮਾਂ ਦੁਆਰਾ ਬਹੁਤ ਸਾਰੇ ਹਾਦਸਿਆਂ ਨੂੰ ਰੋਕਿਆ ਗਿਆ ਹੈਗਾ ਤੇ ਇਹ ਚਲਾਨ ਮਾਲੀਆ ਵਧਾਉਣ ਲਈ ਨਹੀਂ, ਸਗੋਂ ਲੋਕਾਂ ਦੀ ਜਾਨਾਂ ਬਚਾਉਣ ਦੇ ਲਈ ਹੈ। ਤਾਂ ਇਸ ਤੋਂ ਪਹਿਲਾਂ ਉਹਨਾਂ ਨੇ ਉਹਨਾਂ ਨੇ ਇੱਕ ਸੜਕ ਸੁਰੱਖਿਆ ਬਲ ਬਣਾਇਆ ਸੀਗਾ। ਇਸ ਦੇ ਨਤੀਜੇ ਦੇ ਵਜੋਂ ਮੌਤਾਂ ਦੇ ਵਿੱਚ ਅਠਤਾਲੀ ਪੁਆਇੰਟ ਦਸ ਪਰਸੈਂਟ ਦੀ ਕਮੀ ਆਈ ਹੈ। ਇਸ ਤੋਂ ਪਹਿਲਾਂ ਜਦੋਂ ਉਹ ਸੰਸਦ ਮੈਂਬਰ ਸਨ ਤਾਂ ਉਹਨਾਂ ਨੇ ਸੰਗਰੂਰ, ਖਨੌਰੀ, ਮਹਿਲ ਕਲਾਂ ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਕੋਡਲੈਸ ਕੈਮਰੇ ਲਗਵਾਏ ਸਨ, ਜਿਨ੍ਹਾਂ ਨੂੰ ਸਿੱਧੇ ਤੌਰ ਦੇ ਉੱਤੇ ਪੁਲਿਸ ਥਾਣਿਆਂ ਦੇ ਦੁਆਰਾ ਕੰਟਰੋਲ ਕੀਤਾ ਜਾਂਦਾ ਸੀਗਾ। ਉਹਨਾਂ ਨੇ ਨਾ ਸਿਰਫ ਹਾਦਸਿਆਂ ਨੂੰ ਰੋਕਿਆ, ਸਗੋਂ ਦੂਜੇ ਰਾਜਾਂ ਦੀ ਪੁਲਿਸ ਦੀ ਮਦਦ ਦੇ ਨਾਲ ਬਹੁਤ ਸਾਰੇ ਵਾਹਨ ਫੜੇ ਨੇ। ਤਾਂ ਦੱਸ ਦਈਏ ਕਿ ਇਸ ਸਿਸਟਮ ਦੀ ਸਹੀ ਨਿਗਰਾਨੀ ਦੇ ਲਈ Mohali ਦੇ ਸੈਕਟਰ ਉਣਾਸੀ ਦੇ ਵਿੱਚ ਸਥਿਤ ਸੁਹਾਣਾ ਥਾਣੇ ਦੀ ਨਵੀਂ ਇਮਾਰਤ ਦੇ ਵਿੱਚ ਇੱਕ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ, ਜਿੱਥੇ ਚੌਵੀ ਘੰਟੇ ਨਿਗਰਾਨੀ ਕੀਤੀ ਜਾਵੇਗੀ। ਪਹਿਲੇ ਪੜਾਅ ਦੇ ਵਿੱਚ ਇਹ ਸਿਸਟਮ ਸ਼ਹਿਰ ਦੇ ਸਤਾਰਾਂ ਪ੍ਰਮੁੱਖ ਚੌਰਾਹੀਆਂ ਸਥਾਨਾਂ ਦੇ ਉੱਤੇ ਸਥਾਪਿਤ ਕੀਤਾ ਜਾਵੇਗਾ। ਇਸ ਪ੍ਰਣਾਲੀ ਤੋਂ ਪੁਲਿਸ ਨੂੰ ਫਾਇਦਾ ਹੋਵੇਗਾ ਕਿਉਂਕਿ ਉਹਨਾਂ ਕੋਲ ਹਰੇਕ ਵਾਹਨ ਦਾ ਨੰਬਰ ਹੋਵੇਗਾ, ਕਾਰ ਦੇ ਵਿੱਚ ਬੈਠੇ ਵਿਅਕਤੀ ਦੇ ਚਿਹਰੇ ਦੀ ਫੋਟੋ ਵੀ ਉਪਲਬਧ ਹੋਵੇਗੀ। ਇਸ ਤੋਂ ਇਲਾਵਾ ਕਿਹੜੀਆਂ ਸੜਕਾਂ ਦੇ ਉੱਤੇ ਭਾਰੀ ਵਾਹਨ ਨੇ, ਉਹਨਾਂ ਨੂੰ ਇਸ ਬਾਰੇ ਵੀ ਪਤਾ ਲੱਗ ਜਾਵੇਗਾ। ਜੇਕਰ ਕਿਸੇ ਥਾਂ ਦੇ ਉੱਤੇ ਜਾਮ ਹੈ ਤਾਂ ਉਹਨਾਂ ਨੂੰ ਜਿਹੜਾ ਕਿ ਉਸ ਨੂੰ ਵੀ ਠੀਕ ਕੀਤਾ ਜਾ ਸਕਦਾ ਹੈ। ਇੰਨਾ ਹੀ ਨਹੀਂ, ਜੇਕਰ ਕਿਸੇ ਲਾਈਟ ਪੁਆਇੰਟ ਦੇ ਉੱਤੇ ਇੱਕ ਪਾਸੇ ਦੀ ਆਵਾਜਾਈ ਨਹੀਂ ਹੈ ਪਰ ਉੱਥੇ ਲਾਲ ਬੱਤੀ ਹੈ ਤਾਂ ਉਸ ਦੇ ਵਿੱਚ ਵੀ ਸੁਧਾਰ ਕੀਤਾ ਜਾ ਸਕਦਾ ਹੈ। ਤਾਂ ਸੀਐਮ ਭਗਵੰਤ ਮਾਨ ਦੇ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਜਿਹੜੇ ਕਿ ਐਕਸ਼ਨ ਦੇ ਉੱਤੇ ਐਕਸ਼ਨ ਜਿਹੜੇ ਕਿ ਲਏ ਜਾ ਰਹੇ ਨੇ। ਪਹਿਲਾਂ ਨਸ਼ਾ ਤਸਕਰਾਂ ਨੂੰ ਠੱਲ ਪਾਉਣ ਦੇ ਲਈ ਜਿਹੜੇ ਕਿ ਐਕਸ਼ਨ ਲਏ ਗਏ ਸੀਗੇ ਤੇ ਹੁਣ ਟ੍ਰੈਫਿਕ ਨੂੰ ਲੈ ਕੇ ਜਿਹੜਾ ਕਿ ਮਾਨ ਸਰਕਾਰ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ।